6 ਸਤੰਬਰ 2025 ਨੂੰ ਖਾਸ ਕਰ ਮਾਲਵੇ ਦੇ ਵਿੱਚ 50 ਤੋਂ 60% ਬਾਰਿਸ਼ ਜਿਹੜੀ ਦੱਸੀ ਗਈ ਸੀ, ਭਾਵੇਂ 6 ਸਤੰਬਰ ਨੂੰ ਹੋ ਜੇ, ਭਾਵੇਂ 7 ਨੂੰ ਹੋ ਜੇ। ਤੇ ਉਸ ਮੌਸਮ ਦੇ ਬਾਬਤ ਕਾਫੀ ਕਿਸਾਨ ਭਰਾਵਾਂ ਨੇ ਬਈ ਅੱਜ ਸਪਰੇਅ ਕੀਤੀ ਹੈ ਤੇ ਸਪਰੇਅ ਵੀ ਚੰਗੀ ਕੀਤੀ ਹੈ, ਠੀਕ ਹੈ, ਕਿਉਂਕਿ ਪਹਿਲੀ ਸਪਰੇਅ ਕਰਨ ਦਾ ਮੌਕਾ ਮਿਲਿਆ ਸੀ। ਜਿਨ੍ਹਾਂ ਨੇ 5 ਤਰੀਕ ਨੂੰ ਸਪਰੇਅ ਕਰ ਲਈ, ਉਹ ਤਾਂ ਸਵਾਲ ਕਰੇ ਵੀ ਨਾ, ਠੀਕ ਹੈ, ਕਰਨ ਦਾ ਫਾਇਦਾ ਵੀ ਕੋਈ ਨਹੀਂ ਹੈਗਾ। ਤੁਹਾਡੇ ਜਿਹੜਾ ਦਵਾਈ ਨੇ ਕੰਮ ਕਰਨਾ ਤੇ ਉਹ ਕਰ ਲਿਆ, ਕਿਉਂਕਿ ਕੱਲ੍ਹ ਵਾਲਾ ਮੌਸਮ ਬਹੁਤ ਹੀ ਵਧੀਆ ਸੀਗਾ। ਪਰ ਕੁਛ ਕੁ ਕਿਸਾਨ ਭਰਾਵਾਂ ਨੇ ਅੱਜ ਸਪਰੇਅ ਕੀਤੀ ਹੈ, ਹੈ ਨਾ, ਚਲੋ ਕਿਸੇ ਦੀ ਕਰਨ ਕਣੀਓ ਰਹਿ ਗਈ ਜਾਂ ਕੋਈ ਅੱਜ ਲੈ ਕੇ ਆਇਆ, ਉਹਨਾਂ ਦੇ ਸਵਾਲ ਇਹੀ ਹੈ ਵੀ ਬਾਈ ਸਾਡੇ ਯਾਰ ਸਪਰੇਅ ਕੰਮ ਕਰੂਗੀ ਪਤਾ ਨਹੀਂ ਨਾ, ਅਸੀਂ ਤਾਂ ਮਹਿੰਗੀ ਵੀ ਬਹੁਤ ਵਰਤੀ ਸੀ, ਫੰਗੀਸਾਈਡ ਵੀ ਵਧੀਆ ਪਾਇਆ ਸੀ ਤੇ ਤੇਲ ਵਾਲੇ ਵਧੀਆ ਪਾਇਆ ਸੀ। ਇੱਕ ਮੈਂ ਕਿਸਾਨਾਂ ਨੂੰ ਬੇਨਤੀ ਕਰਦਾ, ਦੇਖੋ ਬਈ ਆਪਣੇ ਹੈ ਨਾ, ਅਸੀਂ ਵੀ ਮੌਸਮ ਸੰਬੰਧਿਤ ਜਾਣਕਾਰੀ ਦਿੰਦੇ ਹਾਂ, ਜਿਵੇਂ ਬਾਈ ਬਲਜਿੰਦਰ ਮਾਨ ਹੈ ਨਾ, ਮੌਸਮ ਪੰਜਾਬ ਦਾ ਜਾਣਕਾਰੀ ਦਿੰਦਾ, ਦਾ ਵੈਦਰ ਚੈਨਲ ਹੈਗਾ, ਮੌਸਮ ਦੀ ਜਾਣਕਾਰੀ ਦਿੰਦੇ ਆ। ਮਾੜੀ ਮੋਟੀ ਇਹਨਾਂ ਦੀ ਜਾਣਕਾਰੀ ਬਾਈ ਆਪਾਂ ਸੁਣ ਲਿਆ ਕਰੋ, ਠੀਕ ਹੈ। ਗੈਸ ਲੱਗ ਜਾਂਦਾ, 40-50% ਬਾਰਿਸ਼ ਹੋਣੀ ਹੁੰਦੀ ਹੈ ਜੇ ਦੱਸਿਆ ਜਾਂਦਾ। ਤੇ ਤੁਸੀਂ ਨੇ ਸਪਰੇਅ ਕਰ ਲਈ, ਠੀਕ ਹੈ, ਹੁਣ ਸਵਾਲ ਕਰੀ ਜਾਂਦੇ ਬਾਈ ਅਸੀਂ ਅੱਧਾ ਘੰਟਾ ਪਹਿਲਾਂ ਸਪਰੇਅ ਕਰਕੇ ਹਟ ਗਏ, ਮੀਂਹ ਪੈ ਗਿਆ। ਜਿਹੜੀ ਤਾਂ ਬਾਈ ਸਪਰੇਅ ਕਰਨ ਤੋਂ ਘੰਟਾ ਬਾਅਦ, ਅੱਧਾ ਘੰਟਾ ਬਾਅਦ ਧੁੱਪ ਨਹੀਂ ਲੱਗੀ, ਬੱਦਲਵਾਈ 'ਚ ਸਪਰੇਅ ਕਰ ਲਈ ਤੇ ਬਾਰਿਸ਼ ਪੈ ਗਈ, ਉਹ ਤਾਂ ਸਮਝੋ ਵੀ ਪੈਸੇ ਤੁਹਾਡੇ ਖੂਹ 'ਚ ਗਏ। ਜੇ ਤਾਂ ਤੁਹਾਡੇ ਜ਼ਿਆਦਾ ਬਿਮਾਰੀ ਸੀ, ਠੀਕ ਹੈ, ਕੋਈ ਫੰਗਸ ਦਾ ਅਟੈਕ ਜ਼ਿਆਦਾ ਸੀਗਾ ਜਾਂ ਕੋਈ BLB ਰੋਗ ਸੀਗਾ, ਜਿਵੇਂ ਕੋਈ ਬੈਕਟੀਰੀਅਲ ਲੀਫ ਬਲਾਈਟ ਵਗੈਰਾ ਆ ਗਈ, ਠੀਕ ਹੈ, ਜਾਂ ਕੋਈ ਸੀਤ ਬਲਾਈਟ ਸੀਗਾ, ਠੀਕ ਹੈ, ਜਾਂ ਕੋਈ ਸੁੰਡੀ, ਗੋਭ ਦੀ ਸੁੰਡੀ, ਆਪਣੇ ਪੱਤਾ ਸੁੰਡੀ ਸਮੱਸਿਆ ਸੀ। ਪੱਤਾ ਤਾਂ ਚਲੋ ਕਣੀਆਂ ਨਾਲ ਇੱਕ ਵਾਰੀ ਸਾਫ਼ ਹੋ ਜਾਂਦੀ ਹੈ। ਨੋਰਮਲ ਬਿਮਾਰੀ ਤੁਹਾਡੇ ਸੀ, ਫਿਰ ਤਾਂ ਬਈ ਲਾ ਲਓ ਵੀ ਤੁਹਾਡੇ ਅੱਧ ਪਚੱਧ ਕੰਮ ਕਰ ਜੂਗੀ। ਕਹਿਣ ਦਾ ਭਾਵ ਵੀ ਜਿੱਥੇ ਦਵਾਈ ਨੇ ਚੰਗੀ ਧੁੱਪ ਦੇ ਵਿੱਚ 20 ਦਿਨ ਟਪਾਉਣੀ ਤਾਂ ਤੁਹਾਡੇ 10 ਦਿਨ ਟੱਪ ਜਾਣਗੇ। ਜੇ ਪੈਸਟ ਜ਼ਿਆਦਾ ਸੀਗਾ ਤਾਂ ਫਿਰ ਸਮਝ ਲਓ ਜੇ ਤੁਹਾਡੇ ਅੱਧਾ ਘੰਟਾ ਬਾਅਦ ਜਾਂ ਘੰਟਾ ਬਾਅਦ ਜੇ ਬਾਰਿਸ਼ ਪੈ ਗਈ ਤਾਂ ਦਵਾਈ ਕੰਮ ਨਹੀਂ ਕਰੇਗੀ, ਦਵਾਈ ਤੁਹਾਨੂੰ ਦੁਬਾਰੇ ਕਰਨੀ ਹੀ ਪਵੇਗੀ, ਠੀਕ ਹੈ। ਜਦੋਂ ਚੰਗਾ ਮੌਸਮ ਹੁੰਦਾ ਬਾਈ, ਘੱਟੋ ਘੱਟ 2 ਤੋਂ 3 ਘੰਟੇ ਲੱਗਣੇ ਜ਼ਰੂਰੀ ਨੇ। ਜੇ ਧੁੱਪ ਚੰਗੀ ਨਿਕਲੂਗੀ ਤਾਂ ਪੱਤਿਆਂ ਦੇ ਰੋਮ ਵੀ ਖੁੱਲ੍ਹਣਗੇ, ਪੱਤਿਆਂ ਦੇ ਰੋਮ ਖੁੱਲ੍ਹਣਗੇ ਤਾਂ ਦਵਾਈ ਪੱਤਿਆਂ ਦੇ ਰੋਮਾਂ ਦੇ ਰਾਹੀਂ ਪੱਤਿਆਂ ਦੇ ਵਿੱਚ ਐਂਟਰ ਕਰੂਗੀ। ਜੇ ਮੌਸਮ ਤੁਹਾਡਾ ਚੰਗਾ ਨਹੀਂ ਹੈਗਾ, ਕਿੰਨੇ ਮਰਜ਼ੀ ਤੁਸੀਂ ਨੇ ਪੱਤੇ ਦੇ ਆਲੇ ਦੁਆਲੇ ਦਵਾਈ ਘੁਮਾਉਣ ਵਾਲੀਆਂ ਦਵਾਈਆਂ ਪਾ ਲਈਆਂ, ਠੀਕ ਹੈ, ਉਹਨੇ ਨਹੀਂ ਕੰਮ ਕਰਨਾ। ਵੱਡਾ ਸਾਥ ਹੁੰਦਾ ਮੌਸਮ ਦਾ। ਥੋੜ੍ਹਾ ਜਿਹਾ ਆਪਾਂ ਮੌਸਮ ਦੇਖ ਕੇ ਵੀ ਸਪਰੇਅ ਕਰ ਲਿਆ ਕਰੀਏ। ਹੁਣ ਵਿੱਚ ਨੇ ਅੱਜ ਕਿਸੇ ਨੇ ਮੰਨ ਲਓ ਵੀ 1000 ਲੀਟਰ ਦਾ ਢੋਲ ਹੈ, ਕਿਸੇ ਦਾ 500 ਲੀਟਰ ਦਾ ਢੋਲ ਹੈ, ਕਿਸੇ ਨੇ 2 ਕਿੱਲਿਆਂ ਦੇ ਕੱਢ ਰਿਹਾ, ਕਿਸੇ ਨੇ 2.5 ਕਿੱਲਿਆਂ ਦੇ ਕੱਢ ਰਿਹਾ, ਜੇ ਬਾਰਿਸ਼ ਆ ਗਈ, ਦਵਾਈ ਐਂ ਪਈ ਹੈ, ਦੇਖੋ, ਜੇ ਤਾਂ ਬਾਈ ਮੌਸਮ ਮਾੜਾ ਮੋਟਾ ਖੁੱਲ੍ਹ ਗਿਆ ਤਾਂ ਇੱਕ ਵਾਰੀ ਸਪਰੇਅ ਕਰ ਦਿਓ। ਜੇ ਤੁਸੀਂ ਇੱਕ ਰਾਤ ਜਾਂ 4-5 ਘੰਟੇ ਉਹ ਦਵਾਈ ਰੱਖ ਲਈ, ਉਹ ਦਵਾਈ ਨੇ ਕੰਮ ਨਹੀਂ ਕਰਨਾ, ਚਾਹੇ ਤੁਸੀਂ ਬਾਹਲੀ ਮਹਿੰਗੀ ਦਵਾਈ ਲੈ ਕੇ ਆਏ ਸੀ, ਚਾਹੇ ਦਵਾਈ ਸਸਤੀ ਲੈ ਕੇ ਆਏ ਸੀ, ਠੀਕ ਹੈ। ਉਹ ਤਾਂ ਜਿਵੇਂ ਕਹਿੰਦੇ ਵੀ ਪੈਸਾ ਵੀ ਬਰਬਾਦ ਹੈ, ਸਮਾਂ ਵੀ ਬਰਬਾਦ ਹੈ। ਜਿਨ੍ਹਾਂ ਨੇ ਅੱਜ ਘੰਟਾ ਅੱਧਾ ਘੰਟਾ ਪਹਿਲਾਂ ਸਪਰੇਅ ਕੀਤੀ ਹੈ, ਜੇ ਕਿਤੇ ਮਾੜਾ ਮੋਟਾ ਮੌਸਮ ਬਾਈ ਖੁੱਲ੍ਹ ਗਿਆ, ਦਵਾਈ ਜੇ ਕਿਸੇ ਨੇ ਰੱਖੀ ਸੀ ਤਾਂ ਖਰਾਬ ਹੈ, ਜੇ ਕਿਸੇ ਨੇ ਘੋਲ ਵਗੈਰਾ ਕਰ ਰੱਖਿਆ ਸੀਗਾ, ਜੇ ਕਰਤੀ ਤਾਂ ਕੁਛ ਨਾ ਕੁਛ ਤਾਂ ਚਲੋ ਤੁਹਾਡੇ ਵਾਹਣ ਦੇ ਵਿੱਚ ਕਰੂਗੀ। ਪਰ ਮੌਸਮ ਦੇ ਹਿਸਾਬ ਦੇ ਨਾਲ ਕੋਈ ਐਕਟੀਵਿਟੀ ਕਰਨੀ ਹੈ ਨਾ, ਮੌਸਮ ਦੇ ਹਿਸਾਬ ਦੇ ਨਾਲ ਕਰ ਲਿਆ ਕਰੀਏ, ਕਿਉਂਕਿ ਅੱਜ ਅਤੇ ਕੱਲ੍ਹ, ਠੀਕ ਹੈ, ਇਹ ਨਹੀਂ ਸੀਗਾ ਵੀ 6 ਨੂੰ ਵੀ ਬਾਰਿਸ਼ ਹੋ ਸਕਦਾ ਵੀ ਕੱਲ੍ਹ ਨੂੰ ਵੀ ਨਾ ਬਾਰਿਸ਼ ਪਵੇ, 7 ਤਰੀਕ ਦਾ ਮੌਸਮ ਸਾਫ਼ ਹੀ ਰਹਿ ਜੇ, ਕਿਉਂਕਿ ਮੌਸਮ ਦੇ ਵਿੱਚ 6, 7, 8 3 ਦਿਨ ਦੱਸੇ ਸੀਗੇ ਵੀ ਮਾਲਵੇ ਦੇ ਵਿੱਚ ਤਿੰਨੇ ਦਿਨਾਂ ਦੇ ਵਿੱਚ ਕੋਈ ਇੱਕ ਦਿਨ ਬਾਰਿਸ਼ ਹੋ ਸਕਦੀ ਹੈ। ਹੋ ਸਕਦਾ ਦਿਨ ਕੱਲ੍ਹ ਨੂੰ ਚੰਗਾ ਲੱਗ ਜੇ, ਤਿੰਨੇ ਦਿਨ ਬਾਰਿਸ਼ ਨਹੀਂ ਪੈਣੀ, ਮੌਸਮ 'ਚ ਵੀ ਦੱਸਿਆ ਗਿਆ ਸੀਗਾ। ਪਰ ਜਿਨ੍ਹਾਂ ਨੇ ਬਾਈ ਅੱਜ ਸਪਰੇਅ ਵਗੈਰਾ ਦੀ ਗਲਤੀ ਕੀਤੀ ਹੈ, ਠੀਕ ਹੈ, ਉਹ ਤਾਂ ਮੈਂ ਕਹਿੰਦਾ ਵੀ ਕੋਈ ਬਾਹਲਾ ਕੰਮ ਹੀ ਨਹੀਂ ਕਰਨਾ, ਮਨ ਖੜਾਉਣਾ ਹੈਗਾ ਖੜਾ ਲਓ, ਠੀਕ ਹੈ। ਪਰ ਜੇ ਜ਼ਿਆਦਾ ਪੈਸਟ ਸੀਗਾ ਤਾਂ ਸਪਰੇਅ 8-9 ਤਰੀਕ ਨੂੰ ਦੁਬਾਰੇ ਕਰਨੀ ਹੀ ਪੈਣੀ ਹੈ। ਐਵੇਂ ਦੁਕਾਨਾਂ ਵਾਲਿਆਂ ਨੂੰ ਉਲਾਂਭਾ ਨਾ ਦਿਓ, ਕਿਸੇ ਕੰਪਨੀ ਦਾ ਗਲ ਨਾ ਫੜਿਓ, ਠੀਕ ਹੈ ਬਾਈ, ਵੀ ਤੇਰੀ ਦਵਾਈ ਨੇ ਕੰਮ ਨਹੀਂ ਕੀਤਾ, ਕਿਉਂਕਿ ਬਾਈ ਜਦੋਂ ਮੌਸਮ ਸਾਫ਼ ਨਹੀਂ ਫਿਰ ਕੁਛ ਮਰਜ਼ੀ ਪਾਈ ਜਾਓ, ਜੇ ਮੌਸਮ ਚੰਗਾ ਨਹੀਂ ਲੱਗਿਆ। ਧੰਨਵਾਦ।